असूलों पर अगर आंच आए तो टकराना जरूरी है, जिंदा हो तो जिंदा नजर आना जरूरी। ਦੋਸਤੋ, ਇੱਕ ਆ ਨਵਾਂ ਪੁਲ ਬਣਿਆ ਤਰਨਤਾਰਨ ਰੋਡ ਦੇ ਉੱਤੇ ਜਿੱਥੇ ਮੈਂ ਖੜਾ। ਇੱਕ ਪਾਸੇ ਗੁਰਦੁਆਰਾ ਸ਼ਹੀਦਾਂ ਸਾਹਿਬ ਹੈ, ਇੱਧਰ ਜੀਟੀ ਰੋਡ ਹੈ ਤੇ ਇੱਧਰ ਤਰਨਤਾਰਨ ਹੈ। ਚੌਦਾਂ ਅੱਠ ਦੋ ਹਜ਼ਾਰ ਸੋਲਾਂ ਨੂੰ ਇਸ ਪੁਲ ਦਾ ਉਦਘਾਟਨ ਕੀਤਾ ਗਿਆ ਸੀ ਬਣਾਉਣ ਦਾ। ਹੁਣ ਮੈਂ ਦੱਸਣਾ ਇਹ ਚ ਕੀ ਜ਼ਰੂਰੀ ਸਮਝਦਾ ਕਿ ਲੋਕਾਂ ਦੇ ਹੱਕਾਂ ਦਾ ਘਾਣ ਕਿੱਦਾਂ ਕੀਤਾ ਜਾਂਦਾ ਹੈ, ਲੋਕਾਂ ਨੂੰ ਤੜਫਾਇਆ ਕਿੱਦਾਂ ਜਾਂਦਾ, ਲੋਕਾਂ ਨੂੰ ਕੀੜੇ ਮਕੌੜੇ ਕਿਸ ਤਰ੍ਹਾਂ ਸਮਝਿਆ ਜਾਂਦਾ ਹੈ। ਚਾਰ ਸਾਲ ਇਹ ਪੁਲ ਬਣਦਾ ਰਿਹਾ ਔਰ ਚਾਰ ਸਾਲ ਮੇਰਾ ਖਿਆਲ ਹੈ ਪਹਿਲਾ ਪੁਲ ਹੋਊਗਾ ਜਿਹਦੇ ਥੱਲੇ ਸਰਵਿਸ ਲੇਨ ਹੀ ਨਹੀਂ ਦਿੱਤੀ ਗਈ, ਥੱਲੇ ਫਾਟਕ ਹੈ, ਉਧਰ ਵਾਲੇ ਲੋਕ ਉਧਰ ਰਹਿ ਗਏ, ਇੱਧਰ ਵਾਲੇ ਲੋਕ ਇੱਧਰ ਰਹਿ ਗਏ। ਇਹ ਪੁਲ ਤਿੰਨ ਮਹੀਨੇ ਤੋਂ ਤਿਆਰ ਹੈ, ਸਿਰਫ ਇਹਨੂੰ ਚਾਲੂ ਇਸ ਕਰਕੇ ਨਹੀਂ ਕੀਤਾ ਗਿਆ ਕਿ Capt. Amrinder Singh ਹੋਣਾ ਕੋਲ ਟਾਈਮ ਨਹੀਂ ਸੀ ਹੈਗਾ। ਇਹ ਪੁਲ ਦੀ ਕੀਮਤ ਇੱਕ ਸੌ ਤੀਹ ਚਾਲੀ ਕਰੋੜ ਰੁਪਈਆ ਔਰ ਇਹਦਾ ਉਦਘਾਟਨ ਕਰਨ ਲਈ ਉਹਨਾਂ ਕੋਲ ਟਾਈਮ ਨਹੀਂ ਸੀ ਔਰ ਇਹ ਉਡੀਕਦੇ ਸੀ ਕਦੋਂ ਲਾਕਡਾਊਨ ਖੁੱਲੇ। ਮੈਂ ਕੈਪਟਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪੂਰਾ ਸੂਬਾ ਤੁਸੀਂ ਤਿੰਨਾਂ ਮਹੀਨਿਆਂ ਤੋਂ Facebook, WhatsApp ਤੇ FaceTime ਕਾਲਾਂ ਕਰਕੇ ਚਲਾ ਰਹੇ ਸੀਗੇ। ਇਹ ਉਦਘਾਟਨ ਕਰਕੇ ਲੋਕਾਂ ਨੂੰ ਜੇ ਤੜਫਾਇਆ ਜਾ ਰਿਹਾ ਤੇ ਮੈਂ ਥੱਲੇ ਤੁਹਾਡੀ ਚਾਰੇ ਪਾਸੇ ਵੀਹ ਬਾਈ ਦਸ ਦੀ ਸਕਰੀਨ ਲਾਉਣ ਨੂੰ ਤਿਆਰ ਹਾਂ। ਆਨਲਾਈਨ ਹੋ ਕੇ ਪੁਲ ਦਾ ਉਦਘਾਟਨ ਕਰ ਦਿੰਦੇ। ਇਹਦੇ ਨਾਲ ਨਾਲ ਇੱਕ ਦਿਨ ਸਾਰ ਸੁਖਬੀਰ ਸਿੰਘ ਬਾਦਲ ਆਉਂਦੇ ਨੇ, ਉਹਨਾਂ ਕਿਤੇ ਇੱਥੇ ਅਗਲੇ ਪਾਸੇ ਕਿਸੇ ਪਿੰਡ ਜਾਣਾ ਸੀਗਾ, ਉਹ ਇਸ ਪੁਲ ਦੇ ਉੱਤੋਂ ਲੰਘ ਜਾਂਦੇ ਨੇ। ਉਹਨਾਂ ਦੇ ਨਾਲ ਨਾਲ ਆਮ ਪਬਲਿਕ ਲੰਘਣੀ ਸ਼ੁਰੂ ਹੋ ਜਾਂਦੀ ਹੈ ਔਰ ਉਹ ਇੱਕ ਬਚਕਾਨਾ ਹਰਕਤ ਕਰਕੇ ਜਾਂਦੇ ਨੇ ਪੁਲ ਦੇ ਉੱਤੇ ਖਲੋ ਕੇ। ਇੱਥੇ ਸਾਰੇ ਮੀਡੀਆ ਨੂੰ ਸੱਦ ਕੇ ਉਹ ਕਹਿੰਦੇ ਨੇ ਕਿ ਇਹ ਪੁਲ ਮੈਂ ਤਿਆਰ ਕਰਾਇਆ, ਕਾਂਗਰਸ ਵਾਹ ਵਾਹੀ ਲੈਣਾ ਚਾਹੁੰਦੀ ਆ, ਇਹ ਸਾਰੇ ਪੈਸੇ ਮੈਂ ਦਿੱਤੇ ਸੀਗੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਕ੍ਰੈਡਿਟ ਤੁਹਾਡੇ ਚੋਂ ਜਿਹੜਾ ਮਰਜ਼ੀ ਲਵੇ, ਮੈਂ ਕਹਿ ਦਿੰਦਾ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਕੈਪਟਨ ਅਮਰਿੰਦਰ ਜਿੰਦਾਬਾਦ। ਕਮ ਸੇ ਕਮ ਲੋਕਾਂ ਦੀ ਸਹੂਲਤ ਤੇ ਲੋਕਾਂ ਨੂੰ ਦਿਓ। ਤੁਹਾਡੀਆਂ ਕਮਿਸ਼ਨਾਂ ਤੁਹਾਡੇ ਘਰ ਪਹੁੰਚ ਗਈਆਂ, ਅਫਸਰਾਂ ਦੀਆਂ ਕਮਿਸ਼ਨਾਂ ਅਫਸਰਾਂ ਦੇ ਘਰ ਪਹੁੰਚ ਗਈਆਂ। ਤੇ Sukhbir Badal ਜੀ, ਸਵਾਲ ਮੇਰਾ ਤੁਹਾਨੂੰ ਵੀ ਆ ਤੇ Capt. Amrinder Singh ਨੂੰ ਵੀ ਆ ਕਿ ਇਹ ਪੁਲ ਤੁਸੀਂ ਆਪਣਾ ਆਰਬਿਟ ਰਿਜ਼ੋਰਟ ਵੇਚ ਕੇ ਬਣਾਇਆ ਜਾਂ Capt. Amrinder Singh ਹੋਣਾ ਕੋਲੋਂ ਆਪਣੀ ਪੈਲੀ ਵੇਚ ਕੇ ਬਣਾਇਆ? ਲੋਕਾਂ ਦਾ ਦਿੱਤਾ ਟੈਕਸ ਹੈ, ਲੋਕਾਂ ਦੇ ਟੈਕਸ ਦੇ ਵਿੱਚੋਂ ਕਮਿਸ਼ਨਾਂ ਵੀ ਖਾ ਜਾਂਦੇ ਹੋ, ਲੋਕਾਂ ਦੀਆਂ ਜੁੱਤੀਆਂ ਲੋਕਾਂ ਦੇ ਸਿਰ 'ਚ ਮਾਰਦੇ ਹੋ। ਅਸੀਂ ਲੋਕ ਭੇਡਾਂ ਵਾਂ, ਸਾਡੇ ਵਾਸਤੇ ਕਿਸੇ ਨੇ ਬੜੀਆਂ ਬੜੀਆਂ ਵਧੀਆ ਕਹਾਵਤਾਂ ਬਣਾਈਆਂ ਕਿ ਸਾਡੇ ਵਰਗੀਆਂ ਭੇਡਾਂ ਨੂੰ ਇੱਕ ਵਾਰੀ ਅਨਾਉਂਸਮੈਂਟ ਹੁੰਦੀ ਹੈ ਕਿ ਤੁਹਾਨੂੰ ਅਗਲੇ ਸਿਆਲ 'ਚ ਸਵੈਟਰ ਵੰਡੇ ਜਾਣਗੇ ਔਰ ਸਾਡੇ ਵਰਗੀਆਂ ਭੇਡਾਂ ਬਹੁਤ ਖੁਸ਼ ਹੁੰਦੀਆਂ ਕਿ ਸਾਨੂੰ ਸਵੈਟਰ ਮਿਲਣੇ ਨੇ। ਇਹ ਨਹੀਂ ਪਤਾ ਹੁੰਦਾ ਵੀ ਸਾਡੀ ਉੱਨ ਮੁੰਨੀ ਜਾਣੀ ਹੈ ਤੇ ਸਾਨੂੰ ਸਵੈਟਰ ਜਿਹੜੇ ਉਹਦੇ ਦਿੱਤੇ ਜਾਣੇ ਆ। ਲੋਕਾਂ ਦਾ ਪੈਸਾ ਖਰਚ ਕੇ ਲੋਕਾਂ ਦੇ ਉੱਤੇ ਅਹਿਸਾਨ ਕਰਦੇ ਹੋ। ਮੈਂ ਤੁਹਾਨੂੰ ਕਹਿਣ ਲੱਗਾ ਕਿ ਉਂਗਲੀਆਂ ਟੁੱਟ ਗਈਆਂ ਮੇਰੀਆਂ ਉਸ ਪੱਥਰ ਨੂੰ ਤਰਾਸ਼ਦੇ ਤਰਾਸ਼ਦੇ, ਜਦੋਂ ਸੂਰਤ ਬਣ ਗਈ ਮੇਰੇ ਯਾਰ ਦੀ ਤੇ ਉਸਦੇ ਖਰੀਦਦਾਰ ਆ ਗਏ। ਲੋਕਾਂ ਦੇ ਦਿੱਤੇ ਟੈਕਸ ਨਾਲ ਪੁਲ ਤਿਆਰ ਹੋਇਆ ਤੇ ਮੁੜ ਕੇ Sukhbir Badal ਕਵੇ ਮੈਂ ਤਿਆਰ ਕੀਤਾ, Capt. Amrinder Singh ਕਹਿਣ ਮੈਂ ਕੀਤਾ, ਐਮਐਲਏ ਕਵੇ ਮੈਂ ਕੀਤਾ। ਅੱਜ ਜਦੋਂ ਇਸ ਇਲਾਕੇ ਦਾ ਐਕਸੀਅਨ ਸੀ, ਮੈਂ ਉਹਦੇ ਨਾਲ ਗੱਲ ਕੀਤੀ ਪੀਡਬਲਯੂਡੀ ਵਾਲੇ ਨਾਲ, ਮੈਂ ਉਹਨੂੰ ਕਿਹਾ ਜੇ Sukhbir Badal ਇਸ ਪੁਲ ਤੋਂ ਲੰਘ ਸਕਦਾ ਤੇ ਫਿਰ ਆਮ ਪਬਲਿਕ ਪੁਲ ਦੇ ਉੱਤੋਂ ਕਿਉਂ ਨਹੀਂ ਲੰਘ ਸਕਦੀ? ਇਹਨਾਂ ਲਈ ਕੋਈ ਕਾਨੂੰਨ ਵੱਖਰਾ? ਉਹ ਮੈਨੂੰ ਕਹਿੰਦਾ ਜੀ ਉਹ ਗਲਤ ਲੰਘੇ ਨੇ। ਮੈਂ ਕਿਹਾ ਜੀ ਫਿਰ ਗਲਤ ਬੰਦਾ, ਜੇ ਕੋਈ ਅਸੀਂ ਤੁਹਾਡੇ ਕੰਮ 'ਚ ਰੁਕਾਵਟ ਪਾਈਏ ਤੇ ਤੁਸੀਂ ਪਰਚਾ ਦੇਣ ਲਈ ਤਿਆਰ ਹੋ, ਤੇ Sukhbir Badal ਲਈ ਕਾਨੂੰਨ ਕੋਈ ਵੱਖਰਾ, ਮਾੜੇ ਬੰਦੇ ਲਈ ਕਾਨੂੰਨ ਕੋਈ ਵੱਖਰਾ। ਉਹ ਕਹਿੰਦਾ ਮੈਨੂੰ ਇਹਦੇ ਤੇ ਸੇਫਟੀ ਲਾਈਨ ਲੱਗਣ ਵਾਲੀ ਹੈ। ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਸੇਫਟੀ ਲਾਈਨ ਕੀ ਹੁੰਦੀ ਹੈ। ਥੱਲੇ ਥੱਲੇ ਸੜਕ ਤੇ ਇੱਕ ਚਿੱਟੀ ਪੱਟੀ ਲਾਈ ਜਾਂਦੀ ਹੈ, ਹਾਈਵੇ ਚੱਲਦਾ ਵੀ ਹੋਵੇ ਤਾਂ ਵੀ ਉਹ ਚੱਲਦੀ ਸੜਕ ਦੇ ਉੱਤੇ ਲਾਈ ਜਾਂਦੀ ਆ, ਜਿਹਦੀ ਆੜ ਦੇ ਵਿੱਚ ਸਿਰਫ ਉਦਘਾਟਨ ਉਡੀਕਿਆ ਜਾ ਰਿਹਾ ਸੀਗਾ। ਮੈਂ ਉਹਨੂੰ ਕਿਹਾ ਕਿ ਜੇ ਸੇਫਟੀ ਲਈ ਲੱਗੀ ਸੀ, ਉਸ ਤੋਂ Sukhbir Badal ਲੰਘ ਕੇ ਗਿਆ, ਉਹ ਐਮਪੀ ਹੈ, ਜ਼ਿੰਮੇਵਾਰ ਬੰਦਾ ਹੈ, ਉਹਨੂੰ ਕੋਈ ਨੋਟਿਸ ਜਾਰੀ ਕੀਤਾ ਤੁਸੀਂ? ਉਹਦੇ ਖਿਲਾਫ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੈ? ਕਿ ਕਾਨੂੰਨ ਸਿਰਫ ਮਾੜੇ ਬੰਦੇ ਲਈ ਹੈ ਕਿ Sukhbir Badal ਕਰੇ ਤਾਂ ਰਾਸ ਲੀਲਾ, ਜਨਤਾ ਕਰੇ ਤਾਂ ਕਰੈਕਟਰ ਢੀਲਾ? ਮੈਂ ਉਹਨੂੰ ਕਿਹਾ, ਮੈਂ ਕਿਹਾ ਜਿਹੜਾ ਕੰਮ ਤੂੰ ਹੁਣ ਕਰ ਰਿਹਾ ਐਕਸੀਅਨ, ਇਹ ਕੰਮ ਦੋ ਮਹੀਨੇ ਲਾਕਡਾਊਨ ਰਿਹਾ, ਉਦੋਂ ਕਿਉਂ ਨਹੀਂ ਕੀਤਾ ਗਿਆ? ਕਹਿੰਦਾ ਉਦੋਂ ਕੰਮ ਬੰਦ ਸੀ। ਮੈਂ ਕਿਹਾ ਤੈਨੂੰ ਮੈਂ ਸਰਕਾਰ ਦੀ ਚਿੱਠੀ ਦਿੰਨਾ ਕਿ ਪੰਦਰਾਂ ਅਪ੍ਰੈਲ ਨੂੰ ਸਰਕਾਰ ਨੇ ਇੱਕ ਚਿੱਠੀ ਜਾਰੀ ਕਰ ਦਿੱਤੀ ਸੀ ਕਿ ਸਾਰੇ ਕੰਮ ਜਿਹੜੇ ਨੇ ਉਹ ਚਾਲੂ ਕਰ ਲਏ ਜਾਣ ਸਰਕਾਰੀ। ਤੇ ਅੱਗੋਂ ਮੈਨੂੰ ਕਹਿੰਦਾ ਪੰਦਰਾਂ ਦਸ ਵੀਹ ਨੂੰ ਭਾਜੀ ਇਹਦਾ ਕੰਪਲੀਸ਼ਨ ਹੋਣਾ, ਜਿਹੜੀ ਡੇਟ ਸਾਡੀ ਮੁਕੰਮਲ ਹੋਣੀ ਆ। ਮੈਂ ਉਹਨੂੰ ਕਿਹਾ ਕਿ ਮੈਨੂੰ ਨਾ ਸਿਖਾ ਤੂੰ ਇਹ ਬਹੁਤੀਆਂ ਗੱਲਾਂ, ਜਿਸ ਦਿਨ ਇਹਦਾ ਟੈਂਡਰ ਲੱਗਾ ਸੀਗਾ ਮੈਨੂੰ ਉਸ ਦਿਨ ਇਹਦੀ ਕੰਪਲੀਸ਼ਨ ਡੇਟ ਦੱਸ, ਉਹਦੇ ਵਿੱਚ ਵੱਧ ਤੋਂ ਵੱਧ ਦੋ ਸਾਲ ਦਾ ਟਾਈਮ ਹੋਊਗਾ। ਤੁਸੀਂ ਪੈਸੇ ਲੈ ਕੇ ਤਰੀਕਾਂ ਵਧਾਉਂਦੇ ਹੋ, ਮਾਲ ਮਹਿੰਗਾ ਕਰਾਉਂਦੇ ਹੋ, ਠੇਕੇਦਾਰਾਂ ਦੇ ਕਹਿਣ ਦੇ ਉੱਤੇ ਲੋਕਾਂ ਦਾ ਜਿਹੜਾ ਖੂਨ ਨਿਚੋੜਦੇ ਹੋ। ਜੇ ਤੁਸੀਂ ਉਹਦੀ ਡੇਟ ਵਧਾ ਦਿੱਤੀ ਸੀ ਤੇ ਥੱਲੇ ਜਿਹੜੇ ਲੋਕ ਮਰ ਗਏ ਆ ਉਹਨਾਂ ਨੂੰ ਕਿਹਨੇ ਕੰਪਨਸੇਸ਼ਨ ਦਿੱਤੀ? ਉਹਨਾਂ ਦਾ ਕਿਸੇ ਨੇ ਕੀ ਸੋਚਿਆ? ਇੰਨੀਆਂ ਸੜਕਾਂ ਟੁੱਟੀਆਂ ਹੁੰਦੀਆਂ ਜਿਨ੍ਹਾਂ ਦੇ ਉੱਤੇ ਇਹ, ਇਹ ਸੇਫਟੀ ਲਾਈਨ ਨਹੀਂ ਲੱਗੀ ਹੁੰਦੀ, ਕੀ ਤੁਸੀਂ ਉਹ ਸੜਕਾਂ ਬੰਦ ਕਰ ਦਿੰਦੇ ਹੋ? ਫਿਰ ਅੱਜ ਮੇਰੇ ਕਹਿਣ ਤੋਂ ਬਾਅਦ, ਵਿਰੋਧ ਤੋਂ ਬਾਅਦ ਇਹ ਪੁਲ ਜਿਹੜਾ ਇੱਕ ਪਾਸਾ ਚਾਲੂ ਕੀਤਾ ਗਿਆ। ਮੈਂ ਧੰਨਵਾਦੀ ਹਾਂ ਲੋਕਾਂ ਦਾ ਜਿਨ੍ਹਾਂ ਇੱਥੇ ਆ ਕੇ ਵੀ ਹੁੰਗਾਰਾ ਭਰਿਆ, ਮੀਡੀਆ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਦੀ ਬਦੌਲਤ ਇੱਕ ਪਾਸਾ ਚਾਲੂ ਕਰਾਇਆ ਗਿਆ। ਇੱਥੇ ਮੈਂ ਦੱਸ ਦਵਾਂ, ਇੱਕ ਦਿਨ ਲੋਕਾਂ ਨੇ ਥੱਲੇ ਧਰਨਾ ਦਿੱਤਾ ਸੀਗਾ ਔਰ ਰੇਲਵੇ ਵਾਲਿਆਂ ਨੇ ਉਹਨਾਂ ਦੇ ਉੱਤੇ ਪਰਚਾ ਦੇ ਦਿੱਤਾ ਸੀ, ਸਰਕਾਰ ਨੇ ਉਹਨਾਂ ਤੇ ਪਰਚਾ ਦੇ ਦਿੱਤਾ ਸੀ ਸਾਡੇ ਕੰਮ 'ਚ ਵਿਘਨ ਪਾਉਣ ਦਾ। ਤੇ ਕੀ ਗੱਲ, Sukhbir Badal ਤੇ ਪਰਚਾ ਨਹੀਂ ਸੀ ਦਿੱਤਾ ਜਾ ਸਕਦਾ? ਸਾਨੂੰ ਲੋਕਾਂ ਨੂੰ ਸਮਝਿਆ ਹੀ ਕੀੜੇ ਮਕੌੜੇ ਜਾਂਦਾ। ਇੱਥੇ ਮੈਂ ਸਪਸ਼ਟ ਕਰ ਦਵਾਂ ਕਿ ਪਰਮਾਤਮਾ ਕਰੇ ਸਾਨੂੰ ਕਰੋਨਾ ਦੀ ਦਵਾਈ ਲੱਭ ਗਈ ਨਾ ਜਿਸ ਦਿਨ ਸਾਡੀ ਸਰਕਾਰ ਨੂੰ, ਤੇ ਮੇਰਾ ਖਿਆਲ ਆ ਉਦਘਾਟਨ ਖੁਣੋਂ ਹੀ ਕਈ ਮਰੀਜ਼ ਮਰ ਜਾਣੇ ਆ। ਨਾ ਮੋਦੀ ਕੋਲ ਟਾਈਮ ਨਹੀਂ ਜਿੰਨਾ ਚਿਰ ਮਿਲਣਾ, ਜਾਂ Capt. Amrinder Singh ਕੋਲ ਟਾਈਮ ਨਹੀਂ ਮਿਲਣਾ, ਲੋਕਾਂ ਮਰੀ ਜਾਣਾ ਇਹਨਾਂ ਨੂੰ ਆਪਣੇ ਉਦਘਾਟਨ ਦੇ ਨਾਲ। ਮੈਂ ਲੋਕਾਂ ਨੂੰ ਕਹਿੰਦਾ ਭੇਡਾਂ ਨਾ ਬਣੋ, ਤੁਹਾਡੀ ਪੀੜ੍ਹੀ ਗੁਲਾਮ ਆ, ਤੁਹਾਡੇ ਅੱਗੋਂ ਬੱਚੇ ਵੀ ਗੁਲਾਮ ਹੋ ਜਾਣੇ ਆ। ਆਪਣੇ ਹੱਕਾਂ ਲਈ ਲੜੋ। ਇਹ ਕਿੰਨੇ ਕੁ ਅਫਸਰ ਨੇ ਪੁਲ ਚਾਲੂ ਸੀਗਾ ਤੇ ਤੁਸੀਂ ਇੱਥੇ ਸਾਰੇ ਕਾਰਖਾਨੇਦਾਰ ਹੋ, ਇਹਨਾਂ ਦੀਆਂ ਬੁਰਜੀਆਂ ਢਾਹ ਨਹੀਂ ਸੀ ਸਕਦੇ, ਇਹਨੂੰ ਚਾਲੂ ਨਹੀਂ ਸੀ ਕਰ ਸਕਦੇ? ਆਪਣੇ ਹੱਕਾਂ ਲਈ ਲੜਨਾ ਸਿੱਖੋ। ਮੈਂ ਹਰ ਥਾਂ ਤੇ ਨਹੀਂ ਬੋਲ ਸਕਦਾ, ਤੁਹਾਨੂੰ ਆਪੋ ਆਪਣੀ ਆਵਾਜ਼ ਬਣਨਾ ਪੈਣਾ। ਮੈਂ ਤੇ ਇਹ ਕਹਿ ਕੇ ਸਮਾਪਤੀ ਕਰੂੰਗਾ ਕਿ ਦੇਖੋ ਭੇਡਾਂ ਨਾ ਬਣੋ, ਜਦੋਂ ਸਾਡੇ ਵਰਗੇ ਲੋਕ ਭੇਡਾਂ ਹੋਣ ਨਾ ਤੇ ਗਧੇ ਵੀ ਸਾਡੀ ਅਗਵਾਈ ਕਰਨ ਲੱਗ ਪੈਂਦੇ ਆ ਕਿ।